ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕਾਫੀ ਦਿਨਾਂ ਬਾਅਦ ਸੂਰਜ ਨਿਕਲਿਆ ਤੇ ਮੌਸਮ ਬਹੁਤ ਸੋਹਣਾ, ਧੁੱਪ ਨਿਕਲੀ ਹੋਈ ਹੈ ਪੂਰੀ, ਤੇ ਆਪਾਂ ਲੱਗੇ ਹਾਂ ਆਲੂ ਤੇ ਸਪਰੇਅ ਕਰਨ। ਕਿਉਂ ਇਸ ਵਾਰ ਮੀਂਹ ਕਾਫੀ ਪੈ ਗਿਆ ਸੀ ਤੇ ਉਹਦੇ ਨਾਲ ਜਿਨ੍ਹਾਂ ਬੈੜੀਆਂ 'ਚ ਪਾਣੀ ਖੜ੍ਹ ਗਿਆ ਆਲੂ 'ਚ, ਉੱਥੇ ਨੁਕਸਾਨ ਹੋਇਆ। ਵੈਸੇ ਆਲੂ ਆਪਣਾ ਬਹੁਤ ਸੋਹਣਾ ਤੇ ਇਹ ਆਪਣਾ ਪਚਵੰਜਾ ਕੁ ਦਿਨ ਦਾ ਆਲੂ ਆ। ਇਹਦੇ 'ਤੇ ਆਪਾਂ ਅੱਜ ਤਾਕਤ ਦੀ ਸਪਰੇਅ ਲੱਗਿਆ ਕਰਨ। ਕਿਉਂ ਜਿੰਨਾ ਪਾਣੀ ਨਾਲ ਥੋੜ੍ਹਾ ਬਹੁਤਾ ਆਲੂ ਨੂੰ ਮੰਨ ਲਓ ਨੁਕਸਾਨ ਹੋਇਆ, ਉਹ ਦੁਬਾਰਾ ਤਾਕਤ ਮਿਲ ਜੂ ਅਤੇ ਸਹੀ ਹੋ ਜੂ। ਆਪਾਂ ਇਹਦੇ 'ਤੇ ਅੱਜ ਬੋਰਨ ਕੈਲਸ਼ੀਅਮ ਤੇਰਾਂ ਜ਼ੀਰੋ ਪੰਤਾਲੀ ਅਤੇ ਬੂਸਟਰ ਮਿਕਸ ਕਰਕੇ ਸਪਰੇਅ ਕਰ ਰਹੇ ਹਾਂ, ਅਤੇ ਇਹਦੇ ਨਾਲ ਮੰਨ ਲਓ ਜੋ ਵੀ ਨੁਕਸਾਨ ਹੋਇਆ ਉਹਨੇ ਠੀਕ ਹੋ ਜਾਣਾ। ਅਤੇ ਹਲੇ ਵੀ ਫਿਲਹਾਲ ਬਹੁਤ ਗਿੱਲਾ ਵਿੱਚ, ਅਤੇ ਸਪਰੇਅ ਵੀ ਕਾਫੀ ਔਖੀ ਕਰ ਰਿਹਾ ਦੀਪਕ। ਬਾਕੀ ਆਉਣ ਵਾਲੇ ਦੀਪਕ ਨੂੰ ਪੁੱਛਦੇ ਹਾਂ ਵੀ ਕਿੰਨਾ ਕੁ ਗਾਰਾ ਗੂਰਾ ਵਿੱਚ, ਕਿੰਨਾ ਕੁ ਗਿੱਲਾ। ਉਹਦਾ ਪੰਪ ਵੀ ਥੋੜ੍ਹਾ ਹੀ ਰਹਿ ਗਿਆ। ਨਹੀਂ, ਕਿੱਥੇ ਕਿੱਥੇ ਖੜਦਾ ਪਾਣੀ?
ਪਾਣੀ ਤਾਂ ਆਹ ਖੂੰਜੇ 'ਚ ਖੜਦਾ ਆਹ।
ਹਾਂ।
ਆ ਜਿੰਨਾ ਦਾਗ ਪਿਆ ਹੋਇਆ, ਇਹ ਸਾਰੇ ਪਾਣੀ ਖੜਿਆ ਹੋਇਆ।
ਹਾਂ।
ਉਰੇ ਦਾਗ ਪੈ ਗਿਆ, ਇੱਥੇ ਵੀ ਪਾਣੀ ਖੜਿਆ ਹੋਇਆ।
ਉਹ ਪਰਲੇ ਪਾਸੇ ਨਹੀਂ ਖੜਦਾ?
ਨਾ, ਪਰਲੇ ਪਾਸੇ ਪਰਲੇ ਪਾਸੇ ਤੇ ਇੱਕ ਨੰਬਰ ਆਲੂ ਹੈ ਭੈਣ ਦੀ।
ਇੱਧਰ?
ਇਧਰ ਬਸ ਆਹੀ ਦਾਗ ਪੈ ਗਿਆ।
ਆਹ ਪਾਣੀ ਕਰਕੇ ਪੈ ਗਿਆ ਤਾਂ ਜਿੱਥੇ ਪਾਣੀ।
ਪਾਣੀ ਕਰਕੇ।
ਹੁਣ ਕਿੰਨਾ ਕੁ ਗਿੱਲਾ ਵਿੱਚੋਂ?
ਇਸ ਵਾਰ ਥੋੜੀ ਮਿੱਟੀ ਲੱਗਦਾ ਆ, ਜਿਵੇਂ ਪੈਰ ਤੇ ਲੱਗਿਆ ਹੋਇਆ।
ਹਾਲੇ ਵੀ ਇੰਨਾ ਗੜ ਗੜ ਤੁਰਦਾ ਹੈ। ਬੜਾ ਉਹ ਹੋਇਆ ਕੰਮ। ਆ ਮੀਂਹ ਨੀ ਕਰਿਆ ਆਹ ਹਾਲ।
ਹਾਂ, ਮੀਂਹ ਕਰਿਆ।
ਹਨਾ?
ਹੂੰ।
ਹਾਲੇ ਵੀ ਪਾਣੀ ਬਹੁਤ ਜ਼ਿਆਦਾ ਖੜਾ ਇੱਥੇ।
ਹੋਰ।
ਸਾਡੇ ਵੀ ਪੰਜ ਕਿੱਲਿਆਂ ਦੇ ਉਹ ਸੀ ਕਿੱਲੇ।
ਨਹੀਂ, ਹੁਣ ਪਾਣੀ ਕਿੰਨੇ ਕੁ ਥਾਂ 'ਚ ਖੜਾ ਹਲੇ ਵੀ
ਹਾਲੇ ਤਾਂ ਹੈ ਨਹੀਂ।
ਹੈ? ਹੁਣ ਤਾਂ ਆਪਾਂ ਕੱਲੇ ਪੈਰੇ ਕੱਢਦੇ ਨੇ।
ਹਾਂਜੀ ਹਾਂਜੀ, ਗਿੱਲੀ ਮਿੱਟੀ ਹੈ।
ਅੱਛਾ, ਊਂ ਤਾਂ ਨਹੀਂ ਖੜਦੇ ਪਾਣੀ?
ਨਾ।
ਹਾਂ।
ਇਧਰਲੇ ਪਾਸੇ ਖੜਦਾ ਬਸ।
ਉਰੀ ਉਰੀ ਖੜਦਾ ਇੰਨੇ ਕੁ ਜਗ੍ਹਾ 'ਚ।
ਹਾਂਜੀ ਹਾਂ।
ਕੋਈ ਨਹੀਂ, ਇੰਨਾ ਕੋ ਦੇਖੀ ਜਾਊ ਜਿਹੜਾ ਕੁਝ ਹੋਊ।
ਲਾਸਟ ਪੰਪ ਰਹਿ ਗਿਆ ਤੇਰਾ?
ਹਾਂਜੀ।
ਬਾਕੀ ਤਾਂ ਹੋ ਗਈ ਸਾਰੀ?
ਸਾਰੇ ਹੋ ਗਏ।
ਉਧਰ ਲੈ ਤੇ?
ਉਧਰਲੇ ਵੀ ਸਾਰੇ ਹੋ ਗਏ।
ਹਾਂ।
ਹੁਣ ਕਣਕ ਤੇ ਚੱਲੂ ਕੱਲ ਤੋਂ। ਕਣਕ ਤੇ ਵੀ ਮਾਰਨਾ।
ਹਾਂ।
ਠੰਡੀ ਬੱਤ ਹੋਗਾ।
ਹੋਰ ਕੀ ਕੀ ਆ?
ਗੁੱਲੀ ਡੰਡਾ ਤਾਂ ਹੈ ਨਹੀਂ ਵੈਸੇ।
ਹੰਡੀ ਬਾਥੂ ਦੀ ਉਹ ਕਰਨੀ ਆ।
ਹਾਂਜੀ ਹਾਂ।
ਲਓ ਜੀ, ਸਪਰੇਅ ਦਾ ਇਸ ਖੇਤ ਦਾ ਕੰਮ ਨਿਬੜ ਗਿਆ। ਇਹ ਆ ਲਾਸਟ ਪੰਪ ਸੀਗਾ ਜਿਹੜਾ ਦੀਪਕ ਕਰ ਰਿਹਾ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।